ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਅਸੀਂ ਕ੍ਰਾਈਮ ਦੀ ਦੁਨੀਆ ਦੀ ਕਹਾਣੀ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ ਜਾਂ ਕ੍ਰਾਈਮ ਦੀ ਦੁਨੀਆ ਦੀ ਖਬਰ ਕਹਾਣੀ ਦੇ ਰੂਪ ਦੇ ਵਿੱਚ ਤੱਥਾਂ ਦੇ ਆਧਾਰ ਤੇ ਨਸ਼ਰ ਕਰਦੇ ਹਾਂ। ਅੱਜ ਦੀ ਜੋ ਅਸੀਂ ਖਬਰ ਤੁਹਾਡੇ ਸਾਹਮਣੇ ਨਸ਼ਰ ਕਰਨ ਲੱਗੇ ਹਾਂ, ਉਸ ਖਬਰ ਸ਼ੁਰੂ ਕਰਨ ਤੋਂ ਪਹਿਲਾਂ ਤਾਂ ਅਸੀਂ ਦੋਵੇਂ ਹੱਥ ਜੋੜ ਕੇ ਸਾਡੇ ਅਦਾਰੇ ਤੇਜਪ੍ਰੀਤ ਟਾਕ ਵੱਲੋਂ ਮਾਫੀ ਚਾਹੁੰਦੇ ਹਾਂ ਵੀ ਅਸੀਂ ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਸਾਹਮਣੇ ਕੋਈ ਨਾ ਕੋਈ ਖਬਰ ਜਾਂ ਕੋਈ ਨਾ ਕੋਈ ਕਹਾਣੀ ਨਹੀਂ ਲੈ ਕੇ ਆ ਰਹੇ। ਸੋ ਕਿਸੇ ਨਾ ਕਿਸੇ ਮਜਬੂਰੀ ਕਾਰਨ ਜੋ ਤੁਹਾਨੂੰ ਰੋਜ਼ਾਨਾ ਦੀ ਤਰ੍ਹਾਂ ਸਮਾਂ ਨਹੀਂ ਦੇ ਪਾ ਰਹੇ, ਪਰ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਰੋਜ਼ਾਨਾ ਹੀ ਕਹਾਣੀ, ਕੋਈ ਨਾ ਕੋਈ ਖਬਰ ਕ੍ਰਾਈਮ ਦੀ ਦੁਨੀਆ ਦੀ ਸੁਣਨ ਨੂੰ ਜ਼ਰੂਰ ਮਿਲਿਆ ਕਰੂਗੀ। ਬੀਤੇ ਦਿਨੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਸੁਨੀਲ ਯਾਦਵ ਉਰਫ ਗੋਲੀ ਦਾ ਕਤਲ ਹੁੰਦਾ। ਕਤਲ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਪੈਂਦੀ ਆ ਜੋ ਕਿ ਰੋਹਿਤ ਗੋਦਾਰਾ ਵੱਲੋਂ ਪਾਈ ਜਾਂਦੀ ਆ। ਉਸ ਪੋਸਟ ਦੇ ਵਿੱਚ ਰੋਹਿਤ ਗੋਦਾਰਾ ਕਈ ਗੱਲਾਂ ਮੈਂਸ਼ਨ ਕਰਦਾ ਹੈਗਾ, ਜ਼ਿੰਮੇਵਾਰੀ ਵੀ ਲੈਂਦਾ, ਗੋਲਡੀ ਬਰਾੜ ਦਾ ਨਾਂ ਵੀ ਮੈਂਸ਼ਨ ਕਰਦਾ, ਪਰ ਜੋ ਗੱਲਾਂ ਉਹਨੇ ਲਿਖੀਆਂ ਨੇ ਉਹਨਾਂ ਗੱਲਾਂ ਦੇ ਪਿੱਛੇ ਦੇ ਕਾਰਨ ਜਿਹੜੇ ਆ ਮੈਂ ਤੁਹਾਨੂੰ ਤੱਥਾਂ ਦੇ ਆਧਾਰ ਤੇ ਸਮਝਾਉਂਗਾ। ਬਹੁਤ ਲੋਕਾਂ ਦੇ ਸਵਾਲ ਸੀ ਜਦੋਂ ਅਸੀਂ ਥੰਬਨੇਲ ਇੰਸਟਾਗ੍ਰਾਮ ਤੇ ਅਪਲੋਡ ਕੀਤਾ ਸੀ ਕੱਲ ਵੀ ਜੋ ਸੁਨੀਲ ਯਾਦਵ ਸੀ ਇਹ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਸੰਬੰਧਿਤ ਸੀ, ਵੀ ਇਹਨਾਂ ਨੇ ਆਪਣਾ ਬੰਦਾ ਹੀ ਕਿਉਂ ਮਾਰਤਾ। ਸੋ ਇਸ ਪਿੱਛੇ ਦੇ ਕਾਰਨ ਜਾਣਨ ਲਈ ਸਾਨੂੰ ਕੁਝ ਸਾਲ ਪਿੱਛੇ ਜਾਣਾ ਪਊਗਾ। ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨਸ਼ੇ ਦੀ ਬਹੁਤ ਵੱਡੀ ਖੇਪ ਫੜੀ ਜਾਂਦੀ ਆ, ਜਿਸ ਖੇਪ ਦਾ ਸੰਬੰਧ ਬਿਸ਼ਨੋਈ ਗੈਂਗ ਦੇ ਨਾਲ ਵੀ ਹੁੰਦਾਗਾ। ਉਸ ਖੇਪ ਤੋਂ ਬਾਅਦ ਦੋ ਦੋਸ਼ੀਆਂ ਦੇ ਨਾਮ ਨਿਕਲ ਕੇ ਆਉਂਦੇ ਆ। ਇੱਕ ਨਾਮ ਹੁੰਦਾਗਾ ਸੁਨੀਲ ਯਾਦਵ ਉਰਫ ਗੋਲੀ, ਜਿਹਦੀ ਬੀਤੇ ਦਿਨੀ ਹੱਤਿਆ ਕਰ ਦਿੱਤੀ ਗਈ, ਤੇ ਇੱਕ ਨਾਮ ਹੁੰਦਾਗਾ ਅੰਕਿਤ ਜਾਖੜ ਦਾ। ਸੋ ਉਸ ਤੋਂ ਬਾਅਦ ਇਹ ਦੋਵੇਂ ਨੌਜਵਾਨ ਇੰਡੀਆ ਛੱਡ ਕੇ ਦੁਬਈ ਜਾ ਬੈਠਦੇ ਆਗੇ। ਜਦੋਂ ਨਸ਼ੇ ਦੀ ਖੇਪ ਫੜੀ ਜਾਂਦੀ ਆ, ਵੱਖ-ਵੱਖ ਸਟੇਟਾਂ ਦੀ ਪੁਲਿਸ ਇਹਨਾਂ ਦੇ ਪਿੱਛੇ ਹੁੰਦੀ ਹੈਗੀ, ਪਰ ਇਹ ਕਿਸੇ ਹਿਸਾਬ ਨਾਲ ਕਿਸੇ ਢੰਗ ਤਰੀਕੇ ਦੇ ਨਾਲ ਇੰਡੀਆ ਛੱਡਣ ਦੇ ਵਿੱਚ ਕਾਮਯਾਬ ਹੋ ਜਾਂਦੇ ਹੈਗੇ। ਦੁਬਈ ਜਾ ਕੇ ਜਦੋਂ ਇਹ ਬੈਠਦੇ ਆ, ਦੁਬਈ ਜਾ ਕੇ ਇਹਨਾਂ ਦਾ ਕਿਸੇ ਇੰਡੀਅਨ ਏਜੰਸੀ ਦੇ ਅਧਿਕਾਰੀ ਨਾਲ ਸੰਪਰਕ ਹੋ ਜਾਂਦਾ। ਹੁਣ ਇੱਕ ਪਾਸੇ ਇਹ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਗਤੀਵਿਧੀਆਂ ਕਰਦੇ ਸੀ, ਦੂਸਰੇ ਪਾਸੇ ਇਹ ਲਾਰੈਂਸ ਬਿਸ਼ਨੋਈ ਗੈਂਗ ਦੀਆਂ ਸਾਰੀਆਂ ਦੀਆਂ ਸਾਰੀਆਂ ਗਤੀਵਿਧੀਆਂ ਦੀਆਂ ਜਾਣਕਾਰੀਆਂ ਉਸ ਏਜੰਸੀ ਦੇ ਅਧਿਕਾਰੀਆਂ ਨੂੰ ਇਹ ਮੁਹੱਈਆ ਕਰਵਾਉਂਦੇ ਸੀ। ਜਿਵੇਂ ਕਿ ਮੈਂ ਤੁਹਾਨੂੰ ਦੱਸ ਦਾਂਗਾ, ਕੁਝ ਮੈਂ ਤੁਹਾਨੂੰ ਘਟਨਾਵਾਂ ਦੱਸੂੰਗਾ ਜੋ ਘਟਨਾਵਾਂ ਦੇ ਸਾਡੇ ਕੋਲੇ ਤੱਥਾਂ ਦੇ ਆਧਾਰ ਤੇ ਸਬੂਤ ਵੀ ਪਹੁੰਚੇ ਆ। ਸੋ ਇਹ ਦੋ ਨਾਮਾਂ ਤੋਂ ਬਿਨਾਂ ਦੋ ਪੰਜਾਬ ਦੇ ਹੋਰ ਵੱਖ-ਵੱਖ ਪਿੰਡਾਂ ਦੇ ਨੌਜਵਾਨਾਂ ਦੇ ਨਾਮ ਨਿਕਲ ਕੇ ਆਏ ਆ। ਇੱਕ ਰਿਪੋਰਟ ਹੋਰ ਤਿਆਰ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਹਜੇ ਸਾਡੇ ਕੋਲੇ ਪੂਰੀ ਪੁਖਤਾ ਜਾਣਕਾਰੀ ਉਹਨਾਂ ਦੋ ਨੌਜਵਾਨਾਂ ਬਾਰੇ ਨਹੀਂ ਪਹੁੰਚੀ।
ਸੋ ਇਹ ਦੁਬਈ ਬੈਠ ਕੇ ਜਦੋਂ ਲਾਰੈਂਸ ਬਿਸ਼ਨੋਈ ਗੈਂਗ ਦੀਆਂ ਜਾਂ ਗੋਲਡੀ ਬਰਾੜ ਦੀਆਂ ਗਤੀਵਿਧੀਆਂ ਪੰਜਾਬ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਹੁੰਦੀਆਂ, ਉਦੋਂ ਇਹ ਮੋਢੇ ਨਾਲ ਮੋਢਾ ਲਾ ਕੇ ਕਰਵਾਉਂਦੇ ਹੈਗੇ। ਪਰ ਪਤਾ ਉਦੋਂ ਲੱਗਦਾਗਾ ਜਦੋਂ ਦੁਬਈ ਦੇ ਵਿੱਚੋਂ ਇੱਕ ਨੌਜਵਾਨ ਦੀ ਗ੍ਰਿਫਤਾਰੀ ਹੁੰਦੀ ਹੈ, ਜਿਸ ਨੌਜਵਾਨ ਦਾ ਨਾਮ ਵਿਕਰਮ ਬਰਾੜ ਸੀ, ਜਿਹਦੇ ਉੱਤੇ ਮੈਂ ਇੱਕ ਰਿਪੋਰਟ ਵੀ ਛੋਟੀ ਜਿਹੀ ਤਿਆਰ ਕੀਤੀ ਸੀ। ਟਿਕਟੌਕ ਅਕਾਊਂਟ ਤੇ, ਇੰਸਟਾਗ੍ਰਾਮ ਅਕਾਊਂਟ ਤੇ ਵੀ ਮੈਂ ਉਸ ਦੀ ਪੋਸਟ ਵਾਇਰਲ ਕੀਤੀ ਸੀ ਜਦੋਂ ਉਹ ਨੌਜਵਾਨ ਦੀ ਗ੍ਰਿਫਤਾਰੀ ਹੋਈ ਆ। ਉਸ ਵਿਕਰਮ ਬਰਾੜ ਦੀ ਜਿਹੜੀ ਪੂਰੀ ਦੀ ਪੂਰੀ ਜਾਣਕਾਰੀ ਹੁੰਦੀ ਹੈਗੀ, ਇਹਨਾਂ ਦੋਨਾਂ ਵੱਲੋਂ ਹੀ ਇੰਡੀਅਨ ਏਜੰਸੀਆਂ ਤੱਕ ਪਹੁੰਚਾਈ ਜਾਂਦੀ ਹੁੰਦੀ ਹੈ ਵੀ ਇਹ ਨੌਜਵਾਨ ਆਪਦਾ ਭੇਸ ਬਦਲ ਕੇ ਸਿੱਖੀ ਸਰੂਪ ਦੇ ਵਿੱਚ ਆ ਕੇ ਦੁਬਈ ਦੇ ਆ ਘਰ ਦੇ ਵਿੱਚ ਜਾਂ ਇਸ ਫਲੈਟ ਦੇ ਵਿੱਚ ਲੁਕਿਆ ਵਾਗਾ। ਉਦੋਂ ਤੱਕ ਅੰਕਿਤ ਜਾਖੜ ਤੇ ਸੁਨੀਲ ਯਾਦਵ ਬਿਸ਼ਨੋਈ ਗੈਂਗ ਦਾ, ਰੋਹਿਤ ਗੋਦਾਰਾ ਦਾ, ਗੋਲਡੀ ਬਰਾੜ ਦਾ ਕਰੋੜਾਂ ਰੁਪਈਆ ਆਪਣੇ ਕੋਲੇ ਰੱਖ ਚੁੱਕੇ ਹੁੰਦੇ ਹੈਗੇ ਤੇ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਰੇੜਕਾ ਸ਼ੁਰੂ ਹੋ ਜਾਂਦਾ ਹੈ। ਇਹ ਅੱਜ ਤੋਂ ਅੱਠ ਤੋਂ ਦਸ ਮਹੀਨੇ ਪਹਿਲਾਂ ਇਹਨਾਂ ਦੇ ਵਿੱਚ ਵਿਵਾਦ ਸ਼ੁਰੂ ਹੋ ਗਿਆ ਸੀ ਇਸ ਗੱਲ ਦਾ, ਵਿਕਰਮ ਬਰਾੜ ਦੀ ਗ੍ਰਿਫਤਾਰੀ ਤੋਂ ਬਾਅਦ ਜਦੋਂ ਇਹ ਜਾਣਕਾਰੀਆਂ ਨਿਕਲ ਕੇ ਆਈਆਂ ਸੀਗੀਆਂ। ਉਸ ਤੋਂ ਬਾਅਦ ਇਹ ਦੋਵੇਂ ਵੱਖ-ਵੱਖ ਮੁਲਕਾਂ ਦੇ ਵਿੱਚ ਦੁਬਈ ਤੋਂ ਮੂਵ ਹੋ ਜਾਂਦੇ ਹੈਗੇ। ਹੁਣ ਜਿਹੜੀ ਸਾਡੀ ਜਾਣਕਾਰੀ ਹੈਗੀ ਵੀ ਅੰਕਿਤ ਜਾਖੜ ਤਾਂ ਦੁਬਈ ਤੋਂ ਯੂਰਪ ਦੇ ਵੱਲ ਚਲਿਆ ਗਿਆ ਸੀ ਤੇ ਜੋ ਸੁਨੀਲ ਯਾਦਵ ਗੋਲੀ ਆ, ਇਹ ਅਮਰੀਕਾ ਆ ਗਿਆ ਸੀਗਾ। ਅਮਰੀਕਾ ਆ ਕੇ ਜੋ ਗੋਲਡੀ ਬਰਾੜ ਦੇ ਵਿਰੁੱਧ ਗੈਂਗਸਟਰ ਨੇ ਜਾਂ ਗੋਲਡੀ ਬਰਾੜ ਦੇ ਵਿਰੁੱਧ ਗੈਂਗ ਨੇ, ਜੋ ਗੋਲਡੀ ਬਰਾੜ ਦੇ ਵਿਰੁੱਧ ਗਤੀਵਿਧੀਆਂ ਕਰਦੇ ਨੇ, ਉਹਨਾਂ ਦੇ ਟੱਚ ਵਿੱਚ ਸੀਗਾ। ਸੋ ਬੀਤੇ ਦਿਨੀ ਇਸ ਦੀ ਪੂਰੀ ਜਾਣਕਾਰੀ ਗੋਲਡੀ ਬਰਾੜ ਤੇ ਉਸਦੇ ਗੈਂਗ ਨੂੰ ਪਹੁੰਚਦੀ ਆ। ਉਸ ਤੋਂ ਬਾਅਦ ਗੋਲਡੀ ਬਰਾੜ ਦੇ ਗੈਂਗ ਵੱਲੋਂ ਇਸ ਸੁਨੀਲ ਯਾਦਵ ਉਰਫ ਗੋਲੀ ਦਾ ਕਤਲ ਕਰ ਦਿੱਤਾ ਜਾਂਦਾ ਗਾ। ਸੋ ਇਹ ਵੀ ਕਿਤੇ ਨਾ ਕਿਤੇ ਗੱਲ ਨਿਕਲ ਕੇ ਬਾਹਰ ਆਈ ਸੀ ਵੀ ਜਦੋਂ ਅੱਜ ਤੋਂ ਪੰਜ ਸਾਲ ਪਹਿਲਾਂ ਅੰਕਿਤ ਭਾਦੂ ਦਾ ਜੀਰਕਪੁਰ ਦੇ ਵਿੱਚ ਐਨਕਾਊਂਟਰ ਹੋਇਆ, ਸੋ ਉਸ ਦੇ ਵਿੱਚ ਵੀ ਪੁਲਿਸ ਦੇ ਕੁਝ ਅਧਿਕਾਰੀਆਂ ਨੂੰ ਮੁਖਬਰੀ ਕਰਨ ਦੇ ਵਿੱਚ ਅੰਕਿਤ ਜਾਖੜ ਤੇ ਸੁਨੀਲ ਯਾਦਵ ਉਰਫ ਗੋਲੀ ਦਾ ਹੱਥ ਸੀਗਾ। ਸੋ ਇਹਨਾਂ ਦੇ ਨਾਲ ਦੋ ਹੋਰ ਨੌਜਵਾਨ ਸੀਗੇ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ, ਪਰ ਉਹਨਾਂ ਖਿਲਾਫ ਜੋ ਸਬੂਤ ਸਾਡੇ ਕੋਲੇ ਚਾਹੀਦੇ ਸੀ ਉਹ ਹਜੇ ਤੱਕ ਨਹੀਂ ਪਹੁੰਚੇ। ਜਦੋਂ ਉਹ ਸਾਡੇ ਤੱਕ ਪਹੁੰਚਣਗੇ, ਕੋਈ ਜਾਣਕਾਰੀ ਪਹੁੰਚੂਗੀ, ਅਸੀਂ ਉਸ ਤੇ ਅਲੱਗ ਰਿਪੋਰਟ ਬਣਾਵਾਂਗੇ। ਸੋ ਇਹ ਸੀ ਸੁਨੀਲ ਯਾਦਵ ਉਰਫ ਗੋਲੀ ਦੇ ਕਤਲ ਦੇ ਪਿੱਛੇ ਦੇ ਕਾਰਨ। ਇਹ ਸੀ ਅੱਜ ਦੀ ਰਿਪੋਰਟ। ਮਿਲਦੇ ਹਾਂ ਨਵੇਂ ਦਿਨ ਕੋਈ ਨਵੀਂ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ ਕ੍ਰਾਈਮ ਦੀ ਦੁਨੀਆ ਦੀ ਕਹਾਣੀ ਲੈ ਕੇ ਜਾਂ ਕੋਈ ਖਬਰ ਕਹਾਣੀ ਦੇ ਰੂਪ ਦੇ ਵਿੱਚ। ਤਦ ਤੱਕ ਲਈ ਧੰਨਵਾਦ। ਦੇਖਦੇ ਰਹੋ, ਸੁਣਦੇ ਰਹੋ TEJPREET talk.